ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ ਭਾਈ ਤਾਰੂ ਸਿੰਘ ਜੀ ਦੀ ਗ੍ਰਿਫਤਾਰੀ ਦਾ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜ਼ਿਕਰ ਕਰਨ ਜਾ ਰਹੇ ਹਾਂ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਬਾਰੇ। ਮੋਮਨ ਖਾਨ ਨੇ ਭਾਈ ਤਾਰੂ ਸਿੰਘ ਨੂੰ ਹੱਥਕੜੀ ਤੇ ਬੇੜੀਆਂ ਪਾ ਕੇ ਜ਼ਕਰੀਆ ਖਾਨ ਦੀ ਲੱਗੀ ਕਚਹਿਰੀ ਵਿੱਚ ਜਾ ਪੇਸ਼ ਕੀਤਾ। ਭਾਈ ਤਾਰੂ ਸਿੰਘ ਜੀ ਨੇ ਗੱਜਵੀਂ ਆਵਾਜ਼ ਵਿੱਚ ਫਤਿਹ ਬੁਲਾਈ। ਦੀਵਾਨ ਲਖਪਤ ਰਾਏ ਤੜਫ ਉੱਠਿਆ ਤੇ ਕਿਹਾ ਕਿ ਇਹ ਅਨੰਦਪੁਰ ਵਿਖੇ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਨਹੀਂ ਜਿੱਥੇ ਤੇਰੀ ਫਤਿਹ ਪ੍ਰਵਾਨ ਹੋਵੇਗੀ। ਇਹ ਮੁਗਲੀਆ ਦਰਬਾਰ ਹੈ, ਇੱਥੇ ਸਲਾਮ ਕਬੂਲ ਹੁੰਦੀ ਹੈ। ਹੁਣੇ ਨਾਜ਼ਿਮ ਨੂੰ ਝੁਕ ਕੇ ਸਲਾਮ ਕਰ, ਨਹੀਂ ਤਾਂ ਮੌਤ ਦੇ ਘਾਟ ਉਤਾਰਿਆ ਜਾਵੇਂਗਾ। ਭਾਈ ਤਾਰੂ ਸਿੰਘ ਜੀ ਨੇ ਬੜੇ ਧੀਰਜ ਤੇ ਨਿਰਭੈਤਾ ਨਾਲ ਜਵਾਬ ਦਿੱਤਾ, ਮੌਤ ਤੋਂ ਬੁਜ਼ਦਿਲ ਤੇ ਕਾਇਰ ਲੋਕ ਡਰਿਆ ਕਰਦੇ ਹਨ। ਜ਼ਕਰੀਆ ਖਾਨ ਐਸਾ ਦਲੇਰੀ ਭਰਿਆ ਜਵਾਬ ਸੁਣ ਕੇ ਬੜਾ ਕ੍ਰੋਧ ਵਿੱਚ ਆਇਆ। ਭਾਈ ਤਾਰੂ ਸਿੰਘ ਜੀ ਨੇ ਬੜੀ ਨਿਰਭੈਤਾ ਸਹਿਤ ਉਸ ਦੇ ਬੋਲਣ ਤੋਂ ਪਹਿਲਾਂ ਪੁੱਛਿਆ, ਮੈਨੂੰ ਕਿਸ ਦੋਸ਼ ਵਿੱਚ ਬੰਦੀ ਬਣਾ ਕੇ ਇੱਥੇ ਲਿਆਂਦਾ ਗਿਆ ਹੈ? ਜ਼ਕਰੀਆ ਖਾਨ ਨੂੰ ਜੋ ਵੀ ਹਰਭਗਤ ਨਿਰੰਜਣੀਏ ਦੁਆਰਾ ਸੱਚ ਝੂਠ ਗੰਢ ਕੇ ਦੱਸਿਆ ਗਿਆ ਸੀ, ਉਹ ਖਾਨ ਨੇ ਭਾਈ ਜੀ ਨੂੰ ਦੱਸਿਆ। ਨਾਲੇ ਇਹ ਵੀ ਕਿਹਾ ਕਿ ਜੋ ਵੀ ਪੱਟੀ ਵਿੱਚ ਹੋਇਆ ਤੇ ਫੌਜਦਾਰ ਨਾਲ ਜੋ ਵੀ ਵਾਪਰੀ, ਉਸ ਦਾ ਕਰਤਾ ਧਰਤਾ ਤੂੰ ਹੀ ਹੈ। ਭਾਈ ਤਾਰੂ ਸਿੰਘ ਨੇ ਲਲਕਾਰ ਕੇ ਜ਼ਕਰੀਆ ਖਾਨ ਨੂੰ ਕਿਹਾ ਕਿ ਪੱਟੀ ਵਿੱਚ ਜੋ ਕੁਝ ਵੀ ਹੋਇਆ ਹੈ, ਉਸ ਦਾ ਮੋਢੀ ਇਹ ਦਾਸ ਸੀ। ਤੇਰਾ ਫੌਜਦਾਰ ਇੱਕ ਗਰੀਬ ਮੁਸਲਮਾਨ ਦੀ ਧੀ ਨਾਲ ਧੱਕੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਉਸ ਦੀ ਧੀ ਦੇ ਨਾ ਮੰਨਣ ਤੇ ਜ਼ਬਰਦਸਤੀ ਉਸ ਨੂੰ ਫੌਜਦਾਰ ਨੇ ਬੰਦੀ ਬਣਾ ਕੇ ਰੱਖ ਲਿਆ ਸੀ। ਤੇਰੀ ਇਸ ਕਚਹਿਰੀ ਵਿੱਚੋਂ ਉਸ ਗਰੀਬ ਨੂੰ ਇਨਸਾਫ ਨਾ ਮਿਲਿਆ ਤੇ ਕਿਸੇ ਪਾਸਿਓਂ ਢੋਈ ਨਾ ਮਿਲਦੀ ਦੇਖ ਕੇ ਉਸ ਨੇ ਸਿੰਘਾਂ ਪਾਸ ਆਣ ਕੇ ਬੇਨਤੀ ਕੀਤੀ। ਦੁਸ਼ਟ ਨੂੰ ਸੋਧ ਕੇ ਬਾਬੇ ਨੂੰ ਇਨਸਾਫ ਲੈ ਕੇ ਦਿੱਤਾ, ਉਸ ਦੀ ਧੀ ਸਹੀ ਸਲਾਮਤ ਉਸ ਦੇ ਹਵਾਲੇ ਕੀਤੀ। ਫਰਕ ਬਸ ਇੰਨਾ ਹੈ ਕਿ ਤੂੰ ਇਸ ਨੂੰ ਜ਼ੁਲਮ ਤੇ ਬਗਾਵਤ ਸਮਝਦਾ ਹੈ, ਗੁਨਾਹ ਸਮਝਦਾ ਹੈ, ਅਸੀਂ ਇਸ ਨੂੰ ਧਰਮ ਤੇ ਉਪਕਾਰ ਸਮਝਦੇ ਹਾਂ। ਜ਼ਕਰੀਆ ਖਾਂ ਨੇ ਆਪਣੇ ਗੁੱਸੇ ਉੱਤੇ ਕਾਬੂ ਪਾਉਂਦੇ ਹੋਏ ਨੇ ਕਿਹਾ, ਹੁਣ ਤੇਰੇ ਬਚ ਨਿਕਲਣ ਦਾ ਕੋਈ ਰਾਹ ਨਹੀਂ ਹੈ। ਤੈਨੂੰ ਬੜੇ ਭਿਆਨਕ ਤਸੀਹੇ ਦੇ ਕੇ ਮਾਰਿਆ ਜਾਵੇਗਾ। ਜੇਕਰ ਤੂੰ ਆਪਣੀ ਜਾਨ ਬਚਾਉਣਾ ਚਾਹੁੰਦਾ ਹੈ ਤਾਂ ਇਸਲਾਮ ਕਬੂਲ ਕਰ ਲੈ। ਭਾਈ ਤਾਰੂ ਸਿੰਘ ਜੀ ਨੇ ਸਾਫ਼ ਇਨਕਾਰ ਕਰ ਦਿੱਤਾ ਤੇ ਕਿਹਾ, ਜੋ ਜੰਮਿਆ ਹੈ ਉਸ ਲਈ ਮੌਤ ਅਵੱਸ਼ ਹੈ। ਜ਼ਿੰਦਗੀ ਬਦਲੇ ਆਪਣੇ ਅਨਮੋਲ ਧਰਮ ਨੂੰ ਕਿਉਂ ਛੱਡਿਆ ਜਾਵੇ? ਸਿੱਖੀ ਤਾਂ ਕੇਸਾਂ ਸਵਾਸਾਂ ਨਾਲ ਹੀ ਨਿਭੇਗੀ।
ਜ਼ਕਰੀਆ ਖਾਨ ਨੇ ਗੁੱਸੇ ਵਿੱਚ ਆਣ ਕੇ ਕਿਹਾ, ਜਿਹੜੇ ਕੇਸਾਂ ਦਾ ਐਡਾ ਲਾਡ ਤੇ ਮਾਣ ਕਰਦਾ ਹੈਂ, ਇਹ ਮੈਂ ਜੁੱਤੀਆਂ ਨਾਲ ਪਲ ਵਿੱਚ ਉਖੇੜ ਦਿਆਂਗਾ। ਕੇਸਾਂ ਦੀ ਬੇਅਦਬੀ ਸੁਣ ਕੇ ਭਾਈ ਤਾਰੂ ਸਿੰਘ ਜੀ ਵੀ ਰੋਹ ਵਿੱਚ ਆ ਗਏ ਤੇ ਕਿਹਾ, ਜੁੱਤੀਆਂ ਤਾਂ ਤੇਰੇ ਸਿਰ ਵਿੱਚ ਪੈਣਗੀਆਂ। ਝੱਟ ਫਤਵਾ ਸੁਣਾਇਆ ਗਿਆ ਕਿ ਇਸ ਗੁਸਤਾਖ ਨੂੰ ਚਰਖੀ ਉੱਤੇ ਚਾੜ੍ਹਿਆ ਜਾਵੇ ਤੇ ਓਨਾ ਚਿਰ ਨਾ ਉਤਾਰਿਆ ਜਾਵੇ ਜਿੰਨਾ ਚਿਰ ਇਹ ਸਿੱਖੀ ਤਿਆਗਣ ਦਾ ਮਨ ਨਹੀਂ ਬਣਾ ਲੈਂਦੇ। ਭਾਈ ਤਾਰੂ ਸਿੰਘ ਜੀ ਨੇ ਜ਼ਖਮੀ ਸ਼ੇਰ ਵਾਂਗ ਗਰਜ ਕੇ ਆਖਿਆ, ਸੂਬੇਦਾਰਾ, ਮੌਤ ਨਾਮਰਦ ਤੇ ਕਾਇਰਾਂ ਵਾਸਤੇ ਹੁੰਦੀ ਹੈ, ਸਾਨੂੰ ਮੌਤ ਦੇ ਡਰਾਵੇ ਨਾ ਦੇ। ਅੱਗੇ ਵੀ ਤੂੰ ਬਹੁਤ ਸਿੰਘਾਂ ਤੇ ਅੱਤਿਆਚਾਰਾਂ ਦੀ ਰੀਝ ਪੂਰੀ ਕੀਤੀ ਹੈ, ਅੱਜ ਮੇਰੇ ਤੇ ਵੀ ਕਰ ਲੈ। ਤੇਰੇ ਜ਼ਬਰ ਤੇ ਮੇਰੇ ਸਬਰ ਦੀ ਪਰਖ ਹੈ। ਤੁਰੰਤ ਚਰਖੀ ਤੇ ਚਾੜ੍ਹਨ ਦਾ ਇਸ਼ਾਰਾ ਹੋ ਗਿਆ। ਜਲਾਦਾਂ ਸਿੰਘ ਨੂੰ ਪਹੀਏ ਉੱਤੇ ਨਰੜ ਕੇ ਗੇੜੇ ਦਿੱਤੇ ਤੇ ਹੱਡ ਕੜਕਾ ਦਿੱਤੇ। ਮਾਸ ਉਖੜਿਆ ਤੇ ਮੂੰਹ ਥਾਣੀ ਲਹੂ ਵਗਣ ਲੱਗਾ। ਗੁੰਦਿਆ ਤੇ ਭਰਿਆ ਹੋਇਆ ਦਰਸ਼ਨੀ ਸਰੀਰ ਪਲ ਵਿੱਚ ਮਰੋੜ ਕੇ ਰੱਖ ਦਿੱਤਾ। ਜਿੰਨਾ ਚਿਰ ਹੋਸ਼ ਰਹੀ ਸਿੰਘ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਰਿਹਾ। ਜਦ ਬਿਲਕੁਲ ਬੇਹੋਸ਼ ਹੋ ਗਿਆ ਤਾਂ ਇਸ਼ਾਰਾ ਪਾ ਕੇ ਜਲਾਦਾਂ ਨੇ ਉਸ ਨੂੰ ਖੋਲ੍ਹ ਕੇ ਭੁੰਜੇ ਲਾਹ ਦਿੱਤਾ। ਜਿਸਮ ਨੂੰ ਚੁਕਵਾ ਕੇ ਬੰਦੀਖਾਨੇ ਭੇਜਣ ਦਾ ਹੁਕਮ ਦਿੱਤਾ ਗਿਆ। ਨਾਲ ਇਹ ਵੀ ਫਰਮਾਨ ਜਾਰੀ ਹੋਇਆ ਕਿ ਹੋਸ਼ ਆਉਣ ਤੇ ਕੱਲ੍ਹ ਇਸ ਨੂੰ ਕਚਹਿਰੀ ਵਿੱਚ ਲਿਆਂਦਾ ਜਾਵੇ। ਵੇਖਣ ਵਾਲੇ ਸੋਚਦੇ ਹੋਣਗੇ ਕਿ ਇਹ ਅੱਧਮੋਇਆ ਸਿੱਖ ਕੱਲ੍ਹ ਤੱਕ ਜਿੰਦਾ ਰਹਿ ਸਕੇਗਾ ਜਾਂ ਨਹੀਂ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਜੇ ਸਿੰਘ ਦੀ ਕਰੜੀ ਅਜ਼ਮਾਇਸ਼ ਬਾਕੀ ਸੀ। ਹੋਸ਼ ਆਉਣ ਤੇ ਅਗਲੇ ਦਿਨ ਫਿਰ ਪੇਸ਼ੀ ਹੋਈ। ਸਿੰਘ ਨੇ ਪਹਿਲਾਂ ਵਾਂਗੂ ਫਤਿਹ ਬੁਲਾਈ ਤੇ ਸਾਰੀ ਕਚਹਿਰੀ ਸੜ ਬਲ ਕੇ ਕੋਲਾ ਹੋ ਗਈ। ਸਭ ਤੋਂ ਜ਼ਿਆਦਾ ਔਖਿਆਈ ਲਖਪਤ ਰਾਏ ਨੂੰ ਹੋਈ। ਸੁਣਾ, ਕੁਝ ਆਇਆ ਸਵਾਦ ਚਰਖੀ ਦਾ? ਤਾਰੂ ਸਿੰਘ ਜੀ ਨੇ ਉੱਤਰ ਦਿੱਤਾ, ਤੂੰ ਇਸ ਆਨੰਦ ਨੂੰ ਕੀ ਜਾਣੇ? ਸ਼ਮ੍ਹਾ ਉੱਤੇ ਪਰਵਾਨੇ ਦੇ ਪਰ ਸੜਨ ਦੇ ਸਵਾਦ ਦਾ ਮੱਖੀਆਂ ਨੂੰ ਕੀ ਪਤਾ। ਭਾਵ ਆਪ ਚਰਖੀ ਤੇ ਚੜ੍ਹ ਕੇ ਦੇਖ ਲੈ, ਜੇ ਸਵਾਦ ਦੇਖਣਾ ਹੈ ਤਾਂ। ਜ਼ਕਰੀਆ ਖਾਨ ਨੂੰ ਉਹਨਾਂ ਦਾ ਜਵਾਬ ਸੁਣ ਕੇ ਅੱਗ ਲੱਗ ਉੱਠੀ। ਉਸ ਨੇ ਨਵਾਂ ਹੁਕਮ ਦਿੱਤਾ। ਜਲਾਦਾਂ ਨੇ ਜਮੂਰੇ ਤੇ ਤੱਤੀਆਂ ਸੀਖਾਂ ਲਾ ਕੇ ਭਾਈ ਤਾਰੂ ਸਿੰਘ ਜੀ ਨੂੰ ਤਸੀਹੇ ਦਿੱਤੇ ਤੇ ਹੁਕਮਰਾਨਾਂ ਦਾ ਹੁਕਮ ਪੂਰਾ ਕੀਤਾ। ਨਾਜ਼ਿਮ ਨੇ ਫਿਰ ਇੱਕ ਵਾਰ ਸਮਝਾਉਣ ਦਾ ਯਤਨ ਕੀਤਾ, ਪਰ ਸਿੰਘ ਦੀ ਅਡੋਲਤਾ ਦੇ ਵਿੱਚ ਕੋਈ ਵੀ ਫਰਕ ਨਾ ਪਿਆ। ਤਾਰੂ ਸਿੰਘ ਜੀ ਨੇ ਫਿਰ ਕਰੜੇ ਹੋ ਕੇ ਜਵਾਬ ਦਿੱਤਾ, ਮੈਂ ਆਪਣਾ ਧਰਮ ਨਹੀਂ ਛੱਡਾਂਗਾ। ਮੇਰੀ ਸਿੱਖੀ ਕੇਸਾਂ ਸੁਆਸਾਂ ਨਾਲ ਹੀ ਨਿਭੇਗੀ। ਜ਼ਕਰੀਆ ਖਾਨ ਦੇ ਗੁੱਸੇ ਦੀ ਹੱਦ ਨਾ ਰਹੀ। ਉਸ ਨੇ ਕਿਹਾ, ਪਹਿਲਾਂ ਮੈਂ ਤੇਰੇ ਕੇਸਾਂ ਦੀ ਹੀ ਖ਼ਬਰ ਲੈਂਦਾ ਹਾਂ। ਇਹਨਾਂ ਨੂੰ ਮੁੰਨ ਕੇ ਵਾਣ ਵਟਾਉਂਦਾ ਹਾਂ। ਵੇਖਦਾ ਹਾਂ ਤੇਰੇ ਕੇਸ ਕਿਵੇਂ ਤੇਰੇ ਧਰਮ ਨਾਲ ਨਿਭਦੇ ਹਨ। ਸਿੰਘ ਨੇ ਵੀ ਬੜੇ ਹੌਸਲੇ ਨਾਲ ਉੱਤਰ ਦਿੱਤਾ, ਜੇ ਮੇਰੇ ਸਤਿਗੁਰਾਂ ਨੂੰ ਮਨਜ਼ੂਰ ਹੋਇਆ ਤਾਂ ਮੇਰੀ ਸਿੱਖੀ ਕੇਸਾਂ ਸੁਆਸਾਂ ਨਾਲ ਹੀ ਨਿਭੇਗੀ, ਪਰ ਤੈਨੂੰ ਖਾਲਸੇ ਦੀ ਜੁੱਤੀ ਅੱਗੇ ਲੱਗ ਕੇ ਜਾਣਾ ਪਵੇਗਾ।
ਝੱਟ ਨਾਈ ਮੰਗਵਾ ਕੇ ਕੇਸ ਕਤਲ ਕਰਨ ਦਾ ਹੁਕਮ ਦਿੱਤਾ। ਨਾਈ ਨੇ ਕਈ ਰਗੜੇ ਮਾਰੇ, ਪਰ ਇੱਕ ਵੀ ਕੇਸ ਨਾ ਕੱਟਿਆ ਗਿਆ। ਜ਼ਕਰੀਆ ਖਾਨ ਨੇ ਝੱਟ ਮੋਚੀ ਮੰਗਵਾ ਕੇ ਹੁਕਮ ਦਿੱਤਾ, ਤਾਰੂ ਸਿੰਘ ਨੂੰ ਆਪਣੇ ਕੇਸਾਂ ਦਾ ਬਹੁਤ ਮਾਣ ਹੈ। ਇਸ ਢੰਗ ਨਾਲ ਇਸ ਦੇ ਕੇਸ ਉਤਾਰ ਦਿਓ ਕਿ ਮੁੜ ਕੇ ਉੱਗ ਹੀ ਨਾ ਸਕਣ। ਰੰਬੀ ਨਾਲ ਸਣੇ ਕੇਸਾਂ ਖੋਪਰੀ ਹੀ ਉਡਾ ਦਿਓ। ਹੁਕਮ ਮਿਲਦਿਆਂ ਸਾਰ ਜੱਲਾਦ ਉਸ ਦੀਆਂ ਲੱਤਾਂ ਤੇ ਬਾਹਾਂ ਬੰਨ੍ਹਣ ਲੱਗੇ ਸਨ, ਪਰ ਸਿੰਘ ਨੇ ਇਨਕਾਰ ਕਰ ਦਿੱਤਾ ਤੇ ਕਿਹਾ, ਮੈਂ ਕੋਈ ਭੇਡ ਬੱਕਰੀ ਨਹੀਂ ਹਾਂ ਜਿਸ ਨੂੰ ਤੁਸੀਂ ਹਲਾਲ ਕਰਨ ਲੱਗੇ ਹੋ। ਮੈਂ ਕਲਗੀਧਰ ਦਾ ਸਿੰਘ ਹਾਂ ਤੇ ਆਪਣੇ ਪਿਆਰੇ ਤੋਂ ਕੁਰਬਾਨ ਹੋਣ ਲੱਗਾ ਹਾਂ। ਤੁਸੀਂ ਮੈਨੂੰ ਜੂੜ ਬੰਨ੍ਹ ਕੇ ਖੋਪਰਾ ਲਾਹ ਦਿਓ ਤਾਂ ਇਹ ਕੁਰਬਾਨੀ ਕਾਹਦੀ? ਰੰਬੀ ਚੱਲਣ ਨਾਲ ਦਰਦ ਮੈਨੂੰ ਨਹੀਂ, ਤੁਹਾਨੂੰ ਹੋਵੇਗੀ, ਤੁਹਾਡੇ ਜ਼ਕਰੀਆ ਖਾਨ ਨੂੰ ਹੋਵੇਗੀ। ਤੁਸੀਂ ਮੋਚੀ ਤੋਂ ਜਿਵੇਂ ਜੀਅ ਚਾਹਵੇ ਰੰਬੀ ਚਲਵਾਓ। ਮੈਂ ਸੀ ਵੀ ਨਹੀਂ ਕਰਾਂਗਾ। ਤੜਫਣਾ ਤਾਂ ਇੱਕ ਪਾਸੇ, ਮੈਂ ਹਿੱਲਾਂਗਾ ਵੀ ਨਹੀਂ। ਤੁਸੀਂ ਆਪਣੇ ਮਨ ਦੀਆਂ ਕਰੋ, ਸਾਨੂੰ ਆਪਣੇ ਮਨ ਦੀਆਂ ਕਰਨ ਦਿਓ। ਭਾਈ ਤਾਰੂ ਸਿੰਘ ਜੀ ਚੌਂਕੜਾ ਮਾਰ ਕੇ, ਬਾਹਾਂ ਪਿਛਲੇ ਪਾਸੇ ਕਰਕੇ, ਹੱਥ ਭੁੰਜੇ ਲਾ ਕੇ ਚੰਗੀ ਤਰ੍ਹਾਂ ਬੈਠ ਗਏ, ਮਾਣੋ ਰੰਬੀ ਉੱਤੇ ਹਥੌੜੇ ਦੀ ਸੱਟ ਵਿਰੁੱਧ ਟੱਗ ਰੱਖਣ ਦਾ ਯਤਨ ਕਰ ਰਹੇ ਹੋਣ ਕਿ ਮੋਚੀ ਨੂੰ ਉਸ ਦੀ ਕਾਰਵਾਈ ਵਿੱਚ ਕੋਈ ਔਖਿਆਈ ਨਾ ਆਵੇ। ਮੋਚੀ ਰੰਬੀ ਦੀ ਧਾਰ ਕੱਢ ਕੇ ਭਾਈ ਤਾਰੂ ਸਿੰਘ ਜੀ ਦੇ ਪਾਸ ਬਿਲਕੁਲ ਉਸ ਦੇ ਰੂਬਰੂ ਬੈਠ ਗਿਆ। ਮੱਥੇ ਉੱਤੇ ਵਾਲਾਂ ਦੀ ਪਾਲ ਤੋਂ ਵਾਹਵਾ ਥੱਲੇ ਰੰਬੀ ਰੱਖ ਕੇ ਪਿੱਛੋਂ ਹਥੌੜੇ ਦੀ ਸੱਟ ਮਾਰ ਕੇ ਰੰਬੀ ਅੰਦਰ ਧਸਾ ਦਿੱਤੀ। ਰੰਬੀ ਪਾਉਂਦਿਆਂ ਲਹੂ ਦੀਆਂ ਧਾਰਾਂ ਛੁੱਟ ਪਈਆਂ। ਫਿਰ ਸੱਜੇ ਖੱਬੇ ਦੋਹਾਂ ਕੰਨਾਂ ਦੇ ਪਿਛਲੇ ਪਾਸੇ ਤੱਕ ਇਸ ਤਰ੍ਹਾਂ ਨਾਲ ਰੱਖ ਕੇ ਗਿੱਚੀ ਛੱਡ ਕੇ ਇੱਕ ਧਾਰ ਦੀ ਸ਼ਕਲ ਦਾ ਲੰਮਾ ਜ਼ਖ਼ਮ ਲਾ ਲਿਆ। ਖੂਨ ਦੀਆਂ ਧਾਰਾਂ ਮੂੰਹ ਉੱਤੋਂ ਦੀ ਦਾੜ੍ਹੇ ਥਾਣੀਂ ਹੋ ਕੇ ਪੇਟ ਤੋਂ ਵਗ ਕੇ ਚੌਂਕੜਾ ਵੱਜੇ ਪੱਟਾਂ ਉੱਤੇ ਦੀ ਵਗ ਕੇ ਜ਼ਮੀਨ ਉੱਤੇ ਵਹਿਣ ਲੱਗੀਆਂ। ਸਿੰਘ ਅਕਾਲ ਅਕਾਲ ਜਪੀ ਜਾਵੇ ਤੇ ਮੋਚੀ ਰੰਬੀ ਨਾਲ ਖੋਪਰੀ ਉਤਾਰੀ ਗਿਆ। ਮੋਚੀ ਦੀ ਰੰਬੀ ਤੇ ਹੱਥ ਖੂਨ ਨਾਲ ਲੱਥ-ਪੱਥ ਹੋਏ ਪਏ ਸਨ। ਹੁਣ ਮੋਚੀ ਖੂਨ ਦੇ ਛੱਪੜ ਵਿੱਚ ਖਲੋਤਾ ਹੋਇਆ ਸਿਰ ਦੇ ਪਿਛਲੇ ਪਾਸੇ ਵਾਲਾ ਖੋਪਰੀ ਦਾ ਹਿੱਸਾ ਲਾਹ ਰਿਹਾ ਸੀ। ਦੇਖਣ ਵਾਲੇ ਸਾਰੇ ਇਹ ਖੂਨੀ ਦ੍ਰਿਸ਼ ਦੇਖ ਕੇ ਤਰਾਹਮਾਨ ਤਰਾਹਮਾਨ ਕਰ ਰਹੇ ਸਨ। ਸਾਰੇ ਦੇਖ ਕੇ ਹੈਰਾਨ ਸਨ ਕਿ ਇਹ ਸਿੱਖ ਇੰਨੀ ਪੀੜ ਕਿਵੇਂ ਜਰੀ ਜਾ ਰਿਹਾ ਹੈ। ਭਾਈ ਜੀ ਅਡੋਲ ਚਿੱਤ ਹੋ ਕੇ ਜਪੁਜੀ ਸਾਹਿਬ ਜੀ ਦਾ ਪਾਠ ਕਰਦੇ ਰਹੇ। ਖੋਪਰੀ ਹੁਣ ਗਿੱਚੀ ਤੱਕ ਲੱਥ ਗਈ ਸੀ, ਕੇਵਲ ਪਿਛਲਾ ਹਿੱਸਾ ਅਜੇ ਧੌਣ ਨਾਲ ਜੁੜਿਆ ਹੋਇਆ ਸੀ। ਮੋਚੀ ਨੇ ਰੰਬੀ ਦੇ ਮੂੰਹ ਤੋਂ ਉਂਗਲ ਨਾਲ ਬੋਟੀਆਂ ਸਾਫ਼ ਕਰਕੇ ਉਸ ਨੂੰ ਥੋੜ੍ਹਾ ਜਿਹਾ ਫੇਰ ਤੇਜ਼ ਕੀਤਾ। ਫਿਰ ਗਿੱਚੀ ਤੱਕ ਦੇ ਵਾਲਾਂ ਵਾਲਾ ਹਿੱਸਾ ਇੱਕੋ ਰਗੜੇ ਵਿੱਚ ਵੱਢ ਕੇ ਕੇਸਾਂ ਤੋਂ ਫੜ ਕੇ ਖੋਪਰੀ ਉਤਾਂਹ ਹੀ ਚੁੱਕ ਲਈ।
ਇੱਕ ਹੱਥ ਵਿੱਚ ਰੰਬੀ ਤੇ ਦੂਜੇ ਹੱਥ ਵਿੱਚ ਖੋਪਰੀ ਚੁੱਕ ਕੇ ਪਹਿਲਾਂ ਸਿੰਘ ਵੱਲ, ਫਿਰ ਗਿੱਚੀ ਤੱਕ ਦੇ ਵਾਲਾਂ ਵਾਲਾ ਹਿੱਸਾ ਇੱਕੋ ਰਗੜੇ ਵਿੱਚ ਵੱਢ ਕੇ ਕੇਸਾਂ ਤੋਂ ਫੜ ਕੇ ਖੋਪਰੀ ਉਤਾਂਹ ਹੀ ਚੁੱਕ ਲਈ। ਇੱਕ ਹੱਥ ਵਿੱਚ ਰੰਬੀ ਤੇ ਦੂਜੇ ਹੱਥ ਵਿੱਚ ਖੋਪਰੀ ਚੁੱਕ ਕੇ ਪਹਿਲਾਂ ਸਿੰਘ ਵੱਲ ਤੇ ਫਿਰ ਜ਼ਕਰੀਆ ਖਾਨ ਵੱਲ ਤੱਕਿਆ, ਮਾਨੋ ਪੁੱਛ ਰਿਹਾ ਹੋਵੇ, ਹੁਕਮ ਦੀ ਤਾਮੀਲ ਦੀ ਪੂਰਤੀ ਵਿੱਚ ਕੋਈ ਕਸਰ ਤਾਂ ਨਹੀਂ ਰਹਿ ਗਈ? ਸੂਬੇਦਾਰ ਨੇ ਸਿਰ ਹਿਲਾ ਕੇ ਤਾਮੀਲ ਦੀ ਪੂਰਤੀ ਲਈ ਸ਼ਾਬਾਸ਼ ਦਿੱਤੀ। ਫਿਰ ਇਸ਼ਾਰਾ ਪਾ ਕੇ ਖੋਪਰੀ ਭਾਈ ਤਾਰੂ ਸਿੰਘ ਤੋਂ ਜ਼ਰਾ ਹਟ ਕੇ ਉਸ ਦੇ ਸਾਹਮਣੇ ਰੱਖ ਦਿੱਤੀ। ਭਾਈ ਤਾਰੂ ਸਿੰਘ ਉਸੇ ਤਰ੍ਹਾਂ ਹੀ ਪਿਛਾਂਹ ਹੱਥ ਲਾਈ ਖੂਨ ਵਿੱਚ ਗੜੁੱਚ ਉਸੇ ਤਰ੍ਹਾਂ ਅਡੋਲ ਬੈਠੇ ਰਹੇ। ਖੂਨ ਨਾਲ ਭਿੱਜੀਆਂ ਅੱਖਾਂ ਨਾਲ ਖਾਨ ਬਹਾਦਰ ਵੱਲ ਤੱਕਿਆ ਤੇ ਪੁੱਛਿਆ, ਅਰਮਾਨ ਜੇ ਪੂਰਾ ਕਰਨ ਵਾਲਾ ਰਹਿੰਦਾ ਹੋਵੇ ਤਾਂ ਸਿੰਘ ਹਾਜ਼ਰ ਹੈ।
ਕੋਈ।
ਜ਼ਕਰੀਆ ਖਾਨ ਉਸ ਨਾਲ ਅੱਖਾਂ ਨਾ ਮਿਲਾ ਸਕਿਆ। ਹੁਣ ਤੱਕ ਖੂਨ ਕਾਫ਼ੀ ਵਗ ਚੁੱਕਿਆ ਸੀ। ਕੁਝ ਦੇਰ ਬਾਅਦ ਭਾਈ ਤਾਰੂ ਸਿੰਘ ਜੀ ਬੇਹੋਸ਼ ਹੋ ਕੇ ਡਿੱਗ ਪਏ। ਭਾਈ ਤਾਰੂ ਸਿੰਘ ਜੀ ਨੂੰ, ਜੋ ਨੀਮ ਮੁਰਦਾ ਹਾਲਤ ਵਿੱਚ ਸਨ, ਉਹਨਾਂ ਨੂੰ ਨਾਲ ਦੀ ਖਾਈ ਵਿੱਚ ਸੁੱਟ ਦਿੱਤਾ ਗਿਆ।